11/12/2025 ਨੂੰ ਇੱਕ ਥਾਣਾ ਸਦਰ ਇਤਲਾਹ ਆਈ ਸੀ ਕਿ ਇੱਕ ਲੇਡੀ ਜੋ ਕਿ ਸੀਐਮਸੀ ਦੇ ਵਿੱਚ ਫਾਇਰ ਆਰਮ ਇੰਜਰੀ ਦੇ ਨਾਲ ਐਡਮਿਟ ਹੈ। ਉਹਦੇ ਵਿੱਚ ਸਾਡੇ ਐਸਐਚਓ ਨੇ ਜਿਹੜਾ ਮੌਕੇ ਤੇ ਗਿਆ, ਜਾ ਕੇ ਜਿਹੜਾ ਇਹ ਦੇਖਿਆ ਵੀ ਇੱਕ ਨਾਜ਼ੋ ਕਾਟ ਜਿਹੜੀ ਨਾਈਜੀਰੀਅਨ ਲੇਡੀ ਸੀ, ਉਹ ਇੰਜਰਡ ਹੈ ਤੇ ਉਹਦੀ ਸਟੇਟਮੈਂਟ ਲਿਖਣੀ ਚਾਹੀ, ਬਟ ਉਸ ਦਿਨ ਅਨਫਿਟ ਹੋਣ ਕਾਰਨ ਨੈਕਸਟ ਡੇ ਦੁਬਾਰਾ ਜਿਹੜੀ ਉਹਦੀ ਸਟੇਟਮੈਂਟ ਲਿਖੀ। ਲਿਖ ਕੇ ਜਿਹੜਾ ਉਸ ਲੇਡੀ ਨੇ ਦੱਸਿਆ ਵੀ ਮੈਨੂੰ ਇੱਕ ਬਲਵਿੰਦਰ ਸਿੰਘ ਫਰੀਦਕੋਟ ਦਾ ਹੈ ਤੇ ਨਾਲ ਇੱਕ ਹਰਜਿੰਦਰ ਸਿੰਘ, ਦੋ ਜਿਹੜੇ ਮੇਰੇ ਪੁਰਾਣੇ ਵਾਕਫ ਹੈ, ਦੋਸਤ ਹੈ, ਉਹ ਆਏ ਸੀ, ਤਾਂ ਉਹਨਾਂ ਨੇ ਮੈਨੂੰ ਜਿਹੜਾ ਬਾਰ-ਬਾਰ ਜਿਹੜਾ ਕੰਪੈਲ ਕੀਤਾ ਵੀ ਤੇ ਘੁੰਮਣ ਜਾਣਾ, ਤਾਂ ਇਸ ਲੇਡੀ ਨੇ ਉਸ ਗੱਲ ਤੋਂ ਇਨਕਾਰ ਕੀਤਾ ਵੀ ਮੈਂ ਬਾਹਰ ਘੁੰਮਣ ਨਹੀਂ ਜਾਣਾ। ਉਸ ਤੈਸ਼ 'ਚ ਆ ਕੇ ਉਸ ਬੰਦੇ ਨੇ ਜਿਹੜਾ ਆਪਣਾ ਵੈਪਨ ਕੱਢ ਕੇ ਜਿਹੜਾ ਇਹਦੇ 'ਤੇ ਫਾਇਰ ਕੀਤਾ, ਜਿਹੜਾ ਇਸ ਲੇਡੀ ਦੇ ਜਿਹੜਾ ਉਹ ਵੈਪਨ ਲੱਗਿਆ ਤੇ ਇੰਜਰਡ ਹੋ ਗਈ। ਉਹਦੇ ਵਿੱਚ ਅਸੀਂ ਇਸ ਲੇਡੀ ਦੇ ਬਿਆਨ ਤੇ ਥਾਣਾ ਸਦਰ ਦੇ ਵਿੱਚ ਅੰਡਰ ਸੈਕਸ਼ਨ 307 ਮੁਕੱਦਮਾ ਦਰਜ ਕਰਕੇ ਦੋਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਵਾਰਦਾਤ 'ਚ ਵਰਤਿਆ ਹੋਇਆ ਵੈਪਨ ਬਰਾਮਦ ਕਰ ਲਿਆ, ਪਲੱਸ ਜਿਸ ਵਹੀਕਲ ਤੇ, ਕਾਰ ਤੇ ਆਏ ਸੀ, ਉਹ ਕਾਰ ਬਰਾਮਦ ਕਰ ਲਈ ਤੇ ਅੱਗੇ ਸਾਡੀ ਤਫਤੀਸ਼ ਜਾਰੀ ਹੈ।